ਬਾਜ਼ਾਰ ਤਾਂ ਲੱਗਾ ਦਾ ਲੱਗੀ ਜਾਂਦਾ ਜੀ, ਇੱਥੇ ਸਿਰਫ 450 ਰੁਪਏ ਦਾ ਸੂਟ ਹੈ। ਇੱਥੇ ਇਮਾਨਦਾਰੀ ਨਾਲ ਕੰਮ ਹੋਣਾ, 10-5 ਰੁਪਏ ਨਾਲ ਵੈਰਾਈਟੀ ਮਿਲਣੀ। ਅਗਲਾ
1700, 1800 ਬਾਜ਼ਾਰ 'ਚ ਚੱਲਦਾ, ਪਰ ਇੱਥੇ ਤੁਹਾਨੂੰ 550 'ਚ ਮਿਲਣਾ। ਸਰ
ਕੋਈ 1500 ਤੋਂ ਘੱਟ ਵੇਚ ਨਹੀਂ ਸਕਦਾ। ਸਾਡੇ ਕੋਲ ਏਜੰਸੀ ਰੇਟ ਤੇ ਲਓ 600 ਤੇ 95 ਰੁਪਏ। ਇਹ ਸੂਟ ਸਿਰਫ 895 ਰੁਪਏ ਦਾ ਰੈਡੀਮੇਡ ਸੂਟ ਆ।
895 'ਚ ਕਿੱਦਾਂ ਹੋਊ ਜੀ?
ਅਗਲਾ ਸਿਲਾਈ ਮੰਗਣ ਚੱਲ ਜਾਵੇ, 1300 ਟੇਲਰ ਸਿਲਾਈ ਲੈ ਲੈਂਦੇ ਆ, 15।
ਸਰ 5500 ਰੁਪਈਆ ਬਾਜ਼ਾਰ ਦੇ ਵਿੱਚ ਆ ਇਸ ਫਰੋਕ ਸੂਟ ਦਾ, ਸ਼ਰਾਰੇ ਸੂਟ ਦਾ। ਸਾਡਾ ਰੇਟ ਹੈਗਾ ਸਿਰਫ 1300 ਰੁਪਈਆ। ਆ ਚੈੱਕ ਕਰ
ਵੀ ਆ ਚੁੱਕਾ ਆਲ ਓਵਰ ਸੂਟ ਮੈਨ ਹੈਗਾ, ਪੂਰਾ ਹੈਵੀ ਦੇ ਵਿੱਚ ਹੈਗਾ, ਵਰਕ ਗੋਲਡ ਦਾ ਆ ਚੁੱਕਾ ਹੈਗਾ, ਸਿਰਫ 1000 ਤੇ 50 ਰੁਪਏ ਵਿੱਚ। ਤੁਹਾਨੂੰ ਕਾਟਨ ਦਾ ਸੂਟ ਦੇਣਾ ਹੈਗਾ 1650 ਰੇਂਜ।
ਦੇਖੋ,
ਕਿੰਨੇ ਕਿੰਨੇ ਸੋਹਣੇ ਜੈਪੁਰੀ ਸਟਾਈਲ ਆ ਚੁੱਕੇ ਹੈਗੇ, ਨਾਲ ਦੇਖੋ ਬਾਟਮ ਪ੍ਰਿੰਟ ਆ ਚੁੱਕੇ ਹੈਗੇ ਆ।
ਇਹਦਾ ਰੇਟ ਸਿਰਫ 1495। ਚੈਲੰਜ ਕਰਦੇ ਆ ਜੇ ਪੂਰੇ ਪੰਜਾਬ ਦੇ ਵਿੱਚ ਕੋਈ ਦੁਕਾਨਦਾਰ ਇਸ ਭਾਅ ਦੇ ਸੂਟ ਦੇ ਦੇਵੇ।
ਇਹ ਦੇਖੋ ਜੀ, ਇਹ ਜਿਹੜੀ ਮਰਜ਼ੀ ਡਰੈਸ ਲੈ ਜਾਓ, ਸਿਰਫ 2500 ਰੁਪਏ ਦੇ ਵਿੱਚ ਆ।
ਆ ਗਈ ਆ, ਮਿਰਰ ਵਰਕ ਕੀਤਾ ਹੈਗਾ ਸਾਰਾ, ਫਰੰਟ ਹੈਵੀ ਹੈਗਾ। ਇਹਦਾ ਰੇਟ ਹੈਗਾ 1500। ਕਿੰਨੇ ਦਾ ਸੂਟ ਆ ਜੀ ਇਹ ਬਾਜ਼ਾਰ 'ਚ? ਇਹ ਹੈਗਾ 7000 ਦਾ ਸੂਟ, ਇਹ ਹੈਗਾ 7200 ਦਾ, 6800 ਦਾ। Wada Depot ਦੇ ਆਹ ਰੇਟ ਤੁਹਾਨੂੰ ਕਰਤਾ 2650। ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਲਗਜ਼ਰੀ ਸੂਟਾਂ ਦੇ ਬਾਦਸ਼ਾਹ Wada Depot, ਆਜ਼ਾਦ ਚੌਂਕ BANGA, ਜਿੱਥੇ ਤੁਹਾਨੂੰ ਅਸੀਂ ਲੈ ਕੇ ਦੇਣੇ ਆ ਬਾਜ਼ਾਰ ਨਾਲੋਂ 3-3 ਗੁਣਾ, 4-4 ਗੁਣਾ ਰੇਟ ਘੱਟ ਲੈ ਕੇ ਦੇਣੇ ਆ। ਸਰ ਇਸ ਵੇਲੇ ਜਾਂ ਤਾਂ ਸੋਸ਼ਲ ਮੀਡੀਆ ਤੇ ਸਾਗਰ ਦੀ ਵਹੁਟੀ ਚੱਲਦੀ ਜਾਂ Wada Depot ਚੱਲਦਾ। ਬੀਬੀਆਂ ਸ਼ਦਾਈ ਹੋ ਗਈਆਂ, ਕਹਿੰਦੇ ਵੀ ਰੇਟ ਦੇ ਵਿੱਚ ਹੈਵੀ ਸੂਟਾਂ ਦੇ ਵਿੱਚ 3-3 ਹਜ਼ਾਰ, 2-2 ਹਜ਼ਾਰ ਸੂਟਾਂ ਦੇ ਰੇਟਾਂ ਦੇ ਵਿੱਚ ਫਰਕ ਹੈਗਾ। ਸੋ ਮੈਨੂੰ ਦੱਸੋ, ਨਵਾਂ ਕੀ ਇਸ ਵਾਰ ਆ ਗਿਆ ਬਾਜ਼ਾਰ ਦੇ ਵਿੱਚ ਡਬਲ ਰੇਟ ਤੇ, ਇੱਥੇ ਅੱਧੇ ਰੇਟਾਂ ਤੇ ਤੁਸੀਂ ਦੇਈ ਜਾਂਦੇ ਹੋ?
ਦੇਖੋ ਜੀ, ਆ ਪਰਲ ਸਟੋਨ ਦਾ ਸੂਟ ਆ, ਕੋਈ 5000 ਤੋਂ ਸ਼ੁਰੂ ਕਰੀ ਜਾਂਦਾ, ਕੋਈ 3500, ਕੋਈ 4000 ਲਾਈ ਜਾਂਦਾ। ਸਾਡਾ ਰੇਟ ਹੈਗਾ 2295 ਰੁਪਏ।
ਬਿਲਕੁਲ।
ਇੱਥੇ ਇੱਕ ਨਵੀਂ ਚੀਜ਼ ਆਈ ਆ ਹੁਣ, ਆਮ ਕਿਸੇ ਨੇ ਸੂਟ ਲੈਣਾ ਹੋਵੇ ਨਾ, ਜਾਰਜਟ ਦਾ ਕੱਪੜਾ, ਅਗਲਾ ਕੋਈ 1000 ਦਾ ਲੈਂਦਾ, ਕੋਈ 1500 ਦਾ। ਇਹ ਸੂਟ ਸਿਰਫ 895 ਰੁਪਏ ਦਾ ਰੈਡੀਮੇਡ ਸੂਟ ਆ।
895 ਚ ਕਿੱਦਾਂ ਹੋਊ ਜੀ?
ਅਗਲਾ ਸਿਲਾਈ ਮੰਗਣ ਚੱਲ ਜਾਵੇ, 1300 ਟੇਲਰ ਸਿਲਾਈ ਲੈ ਲੈਂਦੇ ਆ, 1500 ਵੀ ਲੈ ਲੈਂਦੇ ਆ।
ਸਰ ਉਹੀ ਤਾਂ ਗੱਲ ਕਰਦੇ, 12-1200, 15-1500 ਸਿਲਾਈ ਆ, ਕੱਪੜੇ ਦਾ ਰੇਟ ਵੱਖਰਾ, ਤੁਸੀਂ ਕਹਿੰਦੇ 895 ਚ।
ਇਹਦੇ ਵਿੱਚ ਹਜ਼ਾਰਾਂ ਡਿਜ਼ਾਈਨ ਆ ਚੁੱਕੇ ਆ। ਰੈਡੀਮੇਡ ਸੂਟ ਆ, ਫਰਾਕ ਸੂਟ ਲੈ ਲਓ, ਸ਼ਰਾਰਾ ਸੂਟ ਲੈ ਲਓ, ਅਫਗਾਨੀ ਸਲਵਾਰ ਨਾਲ ਲੈ ਲਓ, 895 ਰੁਪਏ ਸਿਰਫ।
ਸਾਈਜ਼ ਸਾਰੇ ਮਿਲ ਜੂਗੇ।
ਸਾਰੇ ਸਾਈਜ਼ ਮਿਲੂਗੇ, ਪ੍ਰਿੰਟ ਇੱਕ ਤੋਂ ਇੱਕ ਨਵੇਂ ਆ ਚੁੱਕੇ। ਤੁਹਾਨੂੰ ਸਾਰੀ ਵੈਰਾਈਟੀ ਦਿਖਾਉਂਦੇ ਆ ਜੀ।
ਆਹ ਦੇਖੋ ਜੀ, ਪਹਿਲਾਂ ਹੀ ਸਭ ਤੋਂ ਵੱਡਾ ਪਟਾਕਾ ਆਇਆ, ਜਿਹੜਾ ਬਾਜ਼ਾਰ 'ਚ 3500, 4000 ਰੁਪਈਆ ਮੰਗਦੇ ਦੁਕਾਨਦਾਰ, ਸਿਰਫ 895 ਦੇ ਵਿੱਚ ਰੈਡੀਮੇਡ ਤੁਸੀਂ ਇੱਥੋਂ ਲੈ ਕੇ ਜਾਓ। ਆ ਵੀ ਸਰ ਦਿਖਾਓ ਹੈਵੀ ਚੀਜ਼ਾਂ, ਇਹ ਕੋਈ 15,000, ਕੋਈ 12,000, ਕੋਈ 18,000 ਇਸ ਤਰ੍ਹਾਂ ਦਿੰਦਾ। ਇਹਦੇ ਵੀ ਥੋੜ੍ਹੇ ਦੱਸੋ ਰੇਟ ਜੀ।
ਇਹ ਦੇਖੋ ਜੀ, ਇਹ ਜਿਹੜੀ ਮਰਜ਼ੀ ਡਰੈਸ ਲੈ ਜਾਓ, ਸਿਰਫ 2500 ਰੁਪਏ ਦੇ ਵਿੱਚ ਆ, ਸਿਰਫ 2500 ਆ, 3500 ਰੁਪਏ ਦੇ ਵਿੱਚ ਆ। ਕ੍ਰੌਪ ਟੌਪ ਦੇ ਵਿੱਚ ਬਹੁਤ ਵਧੀਆ ਵੈਰਾਈਟੀ ਹੈਗੀ ਆ, ਅਲੱਗ ਡਿਜ਼ਾਈਨਿੰਗ ਆਊਗੀ, ਨਵੀਂ ਤੋਂ ਨਵੀਂ ਡਿਜ਼ਾਈਨਿੰਗ ਹੈਗੀ ਆ।
ਜੀ, ਆ ਵੀ ਤੁਸੀਂ ਚੈੱਕ ਕਰ ਲਓ, 15-15 ਹਜ਼ਾਰ ਵਾਲੀਆਂ ਡਰੈਸਾਂ ਦੇਖਿਓ, ਫਰੰਟ ਵੀ ਹੈਵੀ ਆ, ਤੁਸੀਂ ਬੈਕ ਵੀ ਚੈੱਕ ਕਰ ਲਓ। 25-2500, 28-2800 ਦੇ ਵਿੱਚ ਤੁਹਾਨੂੰ ਦੇਈ ਜਾਂਦੇ ਆ। ਜਿਹੜਾ ਤੁਹਾਨੂੰ ਅਸੀਂ ਰੇਟ ਦੱਸ ਰਹੇ ਹਾਂ, ਤੁਸੀਂ ਚੈੱਕ ਕਰ ਲਓ, ਹਰ ਇੱਕ ਦੇ ਉੱਤੇ ਰੇਟ ਲਿਖਿਆ ਇੱਥੇ। ਇਦਾਂ ਨਹੀਂ ਵੀ ਵੀਡੀਓ ਦੇ ਵਿੱਚ ਆਪਾਂ ਰੇਟ ਕੁਝ ਹੋਰ ਬੋਲ ਦਈਏ, ਤੁਸੀਂ ਆਮੋ ਤਾਂ ਆਪਾਂ ਹੋਰ ਕਰ ਦਈਏ। ਆ ਤੁਸੀਂ ਚੈੱਕ ਕਰ ਲਓ, ਇਹ ਤੇ 2500 ਰੁਪਈਆ ਲਿਖਿਆ ਹੈਗਾ। ਸਰ ਆ ਵੀ ਮੈਂ ਦੇਖਿਆ ਬਾਜ਼ਾਰ ਦੇ ਵਿੱਚ 1500, 1600, 1800 ਇਦਾਂ ਚੱਲਦਾ ਨਾ, ਕੋਈ ਪਾਕਿਸਤਾਨੀ ਅਫਗਾਨੀ ਕਰਿਆ, ਤੁਸੀਂ ਲਿਖ ਕੇ ਲਾਤਾ ਵੀ 695 ਚ ਲੈ ਜਾਓ।
695 ਦੇ ਵਿੱਚ ਫਰੰਟ ਪੂਰਾ ਕੱਢਿਆ ਹੋਇਆ, ਚੁੰਨੀ ਪਿਓਰ ਦੀ ਹੈਗੀ ਆ ਨਾਲ, ਕੋਈ 1500 ਤੋਂ ਘੱਟ ਵੇਚ ਨਹੀਂ ਸਕਦਾ। ਸਾਡੇ ਕੋਲ ਏਜੰਸੀ ਰੇਟ ਤੇ ਲਓ 600 ਤੇ 95 ਰੁਪਏ ਸਿਰਫ।
ਦੇਖੋ, 695 ਦੇ ਵਿੱਚ ਤੁਹਾਨੂੰ ਅਸੀਂ ਇੱਕ ਡਿਜ਼ਾਈਨ ਨਹੀਂ ਦੇਣਾ। ਆਹ ਚੈੱਕ ਕਰ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। ਇਸ ਤੋਂ ਇਲਾਵਾ ਤੁਸੀਂ ਇਹ ਵੀ ਦੇਖ ਲਓ ਵੀ ਸਾਡੇ ਕੋਲ ਸਿਰਫ 350 ਰੁਪਏ ਤੋਂ ਸੂਟ ਸ਼ੁਰੂ ਹੋ ਜਾਂਦਾ। ਆਹ ਚੈੱਕ ਕਰ ਲਓ, ਜਿੰਨੀਆਂ ਮਰਜ਼ੀ ਵੈਰਾਈਟੀਆਂ ਲੈ ਜਾਓ। ਲੋਕ ਇੱਥੋਂ ਮੁੱਠੇ ਲੈ ਕੇ ਜਾ ਰਹੇ ਆ। ਜਿਹੜੇ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ, ਉਹ ਵੀ ਇੱਥੇ ਆ ਰਹੇ ਆ। 350 ਆਹ ਤੁਸੀਂ ਚੈੱਕ ਕਰ ਲਓ, 450 ਇਹਦੇ ਵਿੱਚ ਸਰੋਸਕੀ ਕੰਮ ਹੈਗਾ। ਸਰ, ਆਹ ਵੀ ਬੜਾ ਹੈਰਾਨੀ ਵਾਲਾ ਰੇਟ ਆ, 1200, 1300 ਐਦਾਂ ਬਾਜ਼ਾਰ 'ਚ ਚੱਲਦਾ। ਤੁਸੀਂ
ਇਹ ਬਾਜ਼ਾਰ ਤਾਂ ਲੱਗਾ ਦਾ ਲੱਗੀ ਜਾਂਦਾ ਜੀ, ਇੱਥੇ ਸਿਰਫ 450 ਰੁਪਏ ਦਾ ਸੂਟ ਹੈ। ਇੱਥੇ ਇਮਾਨਦਾਰੀ ਨਾਲ ਕੰਮ ਹੋਣਾ, 10-5 ਰੁਪਏ ਨਾਲ ਵੈਰਾਈਟੀ ਮਿਲਣੀ, ਅਗਲਾ ਵੀ ਖੁਸ਼।
550 ਦੇ ਵਿੱਚ, 550 ਦੇ ਵਿੱਚ ਦੇਖੋ ਕਿੰਨੇ ਹੈਵੀ ਸੂਟ ਹੈਗੇ ਆ। 1700, 1800 ਬਾਜ਼ਾਰ 'ਚ ਚੱਲਦਾ, ਪਰ ਇੱਥੇ ਤੁਹਾਨੂੰ 550 'ਚ ਮਿਲਣਾ। ਸਰ, ਥੋੜੀ ਜਿਹੀ ਹੋਰ ਹੈਵੀ ਵੈਰਾਈਟੀ ਵੀ ਦਿਖਾ ਦਿਓ।
ਹਾਂਜੀ, ਤੁਹਾਨੂੰ ਸਾਰੀ ਵੈਰਾਈਟੀ ਦਿਖਾਉਂਦੇ ਜੀ, ਅੱਗੇ ਆ ਜਾਓ, ਸਾਰੀ ਵੈਰਾਈਟੀ ਦਿਖਾ ਦਿੰਦੇ ਬਾਕੀ।
ਸੋ ਸੂਟਾਂ ਦੀ ਵੈਰਾਈਟੀ ਦਿਖਾਵਾਂਗੇ। ਤੁਸੀਂ ਦੇਖ ਲਓ ਵੀ ਸਵੇਰ ਦੇ 7-8 ਵਜੇ ਕਹਿੰਦੇ ਇਦਾਂ ਰੌਣਕ ਮੇਲਾ ਲੱਗ ਜਾਂਦਾ ਹੈਗਾ ਤੇ ਦੂਰੋਂ ਦੂਰੋਂ ਕਸਟਮਰ ਆਉਂਦੇ ਹੈਗੇ ਆ।
ਭਾਜੀ, ਤੁਹਾਨੂੰ ਪਤਾ Wada Depot ਦਿਲ ਦੀ ਚਾਹਤ ਨਹੀਂ ਬਣ ਚੁੱਕੀ ਹਰ ਕੇ ਦਿਲਾਂ 'ਚ ਕਿ ਅਸੀਂ Wada Depot ਸ਼ਾਪਿੰਗ ਕਰਨੀ ਹੈ। ਸਵੇਰੇ ਸਵੇਰੇ ਆਉਂਦਾ, ਹਰ ਤਰ੍ਹਾਂ ਵੈਰਾਈਟੀ ਮਿਲ ਜਾਂਦੀ ਹੈਗੀ ਆ।
ਜੀ,
ਫਿਰ ਰਸ਼ ਪੈ ਜਾਂਦਾ ਜ਼ਿਆਦਾ, ਫਿਰ ਵੈਰਾਈਟੀ ਕਾਫੀ ਖੁੱਲ ਜਾਂਦੀ ਹੈਗੀ ਹੈ, ਠੀਕ ਹੈ।
ਆਹ ਦੇਖੋ, ਇੱਥੇ ਹਰ ਇੱਕ ਜਗ੍ਹਾ ਦੇ ਉੱਤੇ ਆ ਦੇਖੋ ਫੋਟੋਆਂ ਵਾਲੇ ਸੂਟ, ਬੁਟੀਕਾਂ ਵਾਲੇ, ਪਾਰਟੀਆਂ ਵਾਲੇ ਸੂਟ। 1495 ਰੁਪਈਆ ਰੇਟ ਹੈ ਇਹਦਾ, 1495। ਸੂਟ ਫਰੰਟ ਹੈਗਾ ਇਹਦਾ ਹੈਵੀ। ਆਹ ਦੇਖੋ, ਪਹੁੰਚਿਆਂ ਦੇ ਵੀ ਕੰਮ ਹੈਗਾ, ਹੈਵੀ ਦੁਪੱਟੇ ਆ। ਰੰਗ ਤੁਸੀਂ ਇਹਦੇ ਵਿੱਚ ਦੇਖੀ ਜਾਓ, ਕੋਈ 1495, ਕੋਈ 1395, ਕੋਈ 1295, ਇਦਾਂ ਦੀਆਂ ਵੈਰਾਈਟੀਆਂ ਤੁਹਾਨੂੰ ਮਿਲ ਜਾਂਦੀਆਂ।
ਲਓ ਜੀ ਭਾਜੀ, ਤੋਹਫੇ ਖੋਲ ਦਿੱਤੇ। ਦੇਖੋ ਕਿੰਨੇ ਕਿੰਨੇ ਸੋਹਣੇ ਤੋਹਫੇ ਆ ਚੁੱਕੇ ਕਾਟਨ ਦੇ ਵਿੱਚ, ਕਿੰਨੇ ਕਿੰਨੇ ਸੋਹਣੇ ਦੇਖੋ ਆਰਟੀਕਲ ਆ ਚੁੱਕੇ, ਧਾਗੇ ਦਾ ਕੰਮ ਕੀਤਾ ਨੈਕ ਤੇ, ਠੀਕ ਹੈ। ਤੇ ਨਾਲ ਦੇਖੋ ਬਾਟਮ ਦੇ ਕਿੰਨਾ ਸੋਹਣਾ ਵਰਕ ਆ ਚੁੱਕਾ, ਤੇ ਨਾਲ ਦੇਖੋ ਬਾਜੂ ਵੀ ਕਿੰਨੀ ਟੋਰੀ ਆ ਚੁੱਕੀ ਹੈਗੀ ਆ। ਤੇ ਮਾਰਾ ਦੁਪੱਟਾ ਦੇਖੋ ਕਿੰਨਾ ਟੋਰੀ ਆ ਚੁੱਕਾ ਹੈਗਾ ਮਲਟੀ ਸ਼ੇਡ ਵਿੱਚ, ਸਿਰਫ 895 ਰੁਪਏ ਦੇਣਾ ਭਾਜੀ। ਇਹ
ਬਾਈ ਜੀ, 2200, 2300, 2400 ਰੁਪਈਆ ਇਦਾਂ ਚੱਲਦਾ ਬਾਜ਼ਾਰ 'ਚ। ਰੇਟ ਚੈੱਕ ਕਰੋ, ਦਿਖਾਓ ਕੈਮਰੇ, ਰੇਟ ਦਿਖਾਓ, ਦਿਖਾਓ ਰੇਟ।
ਭਾਜੀ ਲੱਗਦਾ ਰੇਟ ਲਾਉਂਦੇ ਆ ਬਾਹਰ, ਸਾਡੇ ਉਹ ਨਹੀਂ ਕਿ ਮੱਥਾ ਦੇਖ ਕੇ ਬਿੰਦੀ ਲਾਉਣੀ, ਉਹ ਕੰਮ ਹੈ ਨਹੀਂ Wada Depot ਵਿੱਚ। ਚਾਹੇ ਮੈਂ ਬੱਚਾ ਚਾਹੇ ਕੋਈ ਸਿਆਣਾ ਆ, ਰੇਟ ਇੱਕ ਲੱਗਣਾ ਸਿਰਫ 895 ਵਿੱਚ।
ਆਹ ਦੇਖੋ ਜੀ, 22 22 23 23 ਵਾਲੇ ਸੂਟ 895 ਦੇ ਵਿੱਚ ਦੇ ਰਹੇ ਆ।
ਆ ਦੇਖੋ ਕਰੇਵ ਦਾ ਸੂਟ ਆ ਚੁੱਕਾ, ਕਿੰਨਾ ਟੋਰੀ ਆ ਚੁੱਕਾ, ਆਲ ਓਵਰ ਸੂਟ ਮੈਂਡ ਹੈਗਾ, ਪੂਰਾ ਹੈਵੀ ਦੇ ਵਿੱਚ ਹੈਗਾ, ਵਰਕ ਗੋਲਡ ਦਾ ਆ ਚੁੱਕਾ ਹੈਗਾ, ਸਿਰਫ 1000 ਤੇ 50 ਰੁਪਏ ਵਿੱਚ ਹੀ।
ਦੇਖੋ ਤੁਸੀਂ 1050 ਦੇ ਵਿੱਚ ਚਾਹੇ ਬਜ਼ੁਰਗਾਂ ਨੇ ਲੈਣੇ ਆ, ਚਾਹੇ ਮਿਡਲ ਏਜ ਲੈਣੇ ਆ, ਹਰ ਇੱਕ ਦੇ ਲਈ ਫਾਇਦੇ ਕਰ ਦੇਣੇ। ਚਾਹੇ ਗਰਮੀਆਂ ਦੇ ਵਿੱਚ ਤੋਹਫੇ ਆ। ਦੇਖੋ, ਗਰਮੀਆਂ ਦੇ ਵਿੱਚ ਤੁਸੀਂ ਸੂਟ ਪਾਉਣੇ ਆ, ਤੁਸੀਂ ਮਾਰਕੀਟਾਂ 'ਚ ਜਾ ਰਹੇ ਹੋ, ਤੁਸੀਂ ਰਿਸ਼ਤੇਦਾਰਾਂ 'ਚ ਜਾ ਰਹੇ ਹੋ, ਚਾਹੇ ਤੁਸੀਂ ਜੌਬ ਕਰ ਰਹੇ ਹੋ, ਡੇਲੀ ਸੂਟ ਪਾਉਣੇ ਆ, ਟੋਰੀ ਸੂਟ ਆ ਨਾ। ਆਹ ਦੇਖੋ, ਤੁਹਾਡੇ ਲਈ ਵੀ ਇਹੋ ਜਿਹੀਆਂ ਚੀਜ਼ਾਂ ਆ ਗਈਆਂ ਜਿਹੜੀਆਂ ਬਾਜ਼ਾਰ 'ਚ 3-3000, 3200, 3500, ਇੱਥੇ ਕੋਈ ਤੁਹਾਨੂੰ 1200 ਦਾ ਮਿਲ ਜਾਣਾ, ਕੋਈ 1300 ਦਾ ਮਿਲ ਜਾਣਾ, ਕੋਈ 1350 ਦਾ।
ਆਹ ਲਓ ਭਾਈ, ਦੇਖੋ ਕਿੰਨਾ ਸੋਹਣਾ ਕਾਟਨ ਦਾ ਸੂਟ ਆ ਚੁੱਕਾ, ਬਲੈਕ ਸੂਟ ਕਿੰਨਾ ਵਧੀਆ ਆ ਚੁੱਕਾ ਹੈਗਾ। ਨਾਲ ਦੇਖੋ ਘੇਰੇ ਤੇ ਕਿੰਨਾ ਵਧੀਆ ਵਰਕ ਆ ਚੁੱਕਾ ਹੈਗਾ, ਤੇ ਨਾਲ ਦੇਖੋ ਬਾਟਮ ਕਿੰਨੀ ਟੋਰੀ ਆ ਚੁੱਕੀ ਹੈ, ਪਲਾਜੋ, ਸਲਵਾਰ, ਪਜਾਮੀ ਜੋ ਮਰਜ਼ੀ ਬਣਾ ਸਕਦੇ ਹੈਗੇ ਆ। ਆਪਾਂ ਮਾੜਾ ਦੁਪੱਟੇ ਦੀ ਗੱਲ ਕਰ ਲਈਏ, ਨਾਲ ਦੇਖੋ ਦੁਪੱਟਾ ਵੀ ਕਿੰਨੇ ਕਿੰਨੇ ਟੋਰੀ ਆ ਚੁੱਕਿਆ ਹੈਗਾ। ਭਾਜੀ 2000 2200 ਦਾ ਘੱਟ ਨਹੀਂ ਦਿੰਦੇ ਹੈਗੇ, ਆਪਾਂ ਦੇਣਾ 1400 ਤੇ 95 ਰੁਪਏ ਵਿੱਚ ਇਹ ਵੀ।
ਦੇਖੋ ਜੀ, ਆ ਵੀ ਚੈੱਕ ਕਰ ਲਓ, ਜਿਹੜੇ ਬਾਜ਼ਾਰ 'ਚ ਕੋਈ 6500 ਰੁਪਈਆ ਮੰਗਦਾ, ਕੋਈ 7500 ਰੁਪਈਆ ਮੰਗਦਾ, ਕੋਈ ਮੰਗਦਾ ਹੈਗਾ 6000 ਰੁਪਈਆ। ਸਾਰੇ ਹੈਵੀ ਸੂਟ, ਫਰੰਟ ਬਾਹਾਂ ਤੇ ਕੰਮ, ਦੁਪੱਟੇ ਵਧੀਆ, 2450 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਸੂਟ ਦੇ ਦੇਣਾ। ਇਸ ਤੋਂ ਇਲਾਵਾ 2450 ਦੇ ਵਿੱਚ ਸਾਡੇ ਕੋਲ ਇੱਕ ਡਿਜ਼ਾਈਨ ਨਹੀਂ ਹੈਗਾ। ਇਹਦੇ ਵਿੱਚ ਦੇਖੋ ਭਾਰੇ ਭਾਰੇ ਸੂਟਾਂ ਦਾ ਪੂਰਾ ਮੇਲਾ ਦੇਖੋ, ਫਰੰਟ ਦੇਖੋ, ਘੇਰੇ ਦੇਖੋ, ਆ ਬਾਹਾਂ ਦੇ ਉੱਤੇ ਹੋਏ ਕੰਮ ਦੇਖੋ, ਮਤਲਬ ਹਰ ਇੱਕ ਚੀਜ਼ ਸੋਹਣੀ। ਉਸ ਤੋਂ ਬਾਅਦ ਦੁਪੱਟੇ ਵੀ ਚੈੱਕ ਕਰ ਲਓ, ਇਹ ਨਹੀਂ ਵੀ ਸਿੰਪਲ ਜਿਹਾ ਦੁਪੱਟਾ ਅਸੀਂ ਲਾਤਾ, ਹੈਵੀ ਦੁਪੱਟਿਆਂ ਦੇ ਨਾਲ ਸੂਟ ਦੇਣੇ ਆ। 6000 ਵਾਲਾ ਸੂਟ 2450 ਚ।
ਕਾਟਨ ਵਿੱਚ ਵੀ ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਹੈ। ਤੁਹਾਨੂੰ ਬ੍ਰਾਈਟ ਕਲਰ ਚਾਹੀਏ ਉਹ ਵੀ ਲੈ ਕੇ, ਲਾਈਟ ਚਾਹੀਏ ਉਹ ਵੀ ਚਾਹੀਏ, ਮਿਲ ਜਾਣੇ ਹੈਗੇ ਤੁਹਾਨੂੰ। ਆ ਦੇਖੋ 1850 ਰੇਂਜ ਭਾਈ, ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ। ਕਲਰ ਤੁਹਾਨੂੰ ਹਰ ਤਰ੍ਹਾਂ ਮਿਲਣੇ, ਨਾਲ ਧਾਗੇ ਦਾ ਕੰਮ ਕੀਤਾ ਹੈਗਾ ਆ।
ਤੁਹਾਡੇ ਵਿਆਹ ਸ਼ਾਦੀਆਂ, ਤੁਸੀਂ ਇੰਡੀਆ ਨਹੀਂ ਆ ਰਹੇ, ਪਰ ਤੁਸੀਂ ਆਨਲਾਈਨ ਵੀ ਸੂਟ ਮੰਗਵਾ ਸਕਦੇ ਹੋ Wada Depot ਤੋਂ। ਤੁਸੀਂ ਆਹ ਵੀਡੀਓ ਦਾ ਸਕਰੀਨਸ਼ਾਟ ਲੈ ਲਓ, ਇਹਦੀ ਫੋਟੋ ਭੇਜ ਦਿਓ, ਨੰਬਰ ਸਕਰੀਨ ਤੇ ਉੱਤੇ ਭੇਜ ਕੇ ਮੰਗਾ ਲਓ। ਇਹ ਕੋਈ 5 6 7 ਹਜ਼ਾਰ ਦਾ ਨਹੀਂ, ਇਹ ਵੀ ਤੁਹਾਨੂੰ 2450 ਦੇ ਵਿੱਚ ਦੇ ਦੇਣਾ। ਹੈਵੀ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ ਹੈਗੀਆਂ।
ਆਹ ਦੇਖੋ ਕਾਟਨ ਬਹੁਤ ਸੋਹਣਾ ਸੋਹਣਾ ਸਟਾਫ ਆ ਚੁੱਕੇ ਹੈਗੇ। ਅਲੱਗ ਅਲੱਗ ਤੁਹਾਨੂੰ ਆਰਟੀਕਲ ਮਿਲਣੇ ਹੈਗੇ, ਜਿਹੜੇ ਅੱਜ ਕੱਲ੍ਹ ਨਾ ਪਾਉਣੀਆਂ ਮਾਡਲਾਂ ਪਾਉਣੀਆਂ ਹੈਗੀਆਂ, ਤੁਸੀਂ ਮੰਗਦੇ ਆ ਫਿਰ ਫੋਟੋਆਂ ਲੈ ਕੇ ਆਉਣੇ ਹੈਗੇ ਆ, ਉਹ ਤੁਹਾਨੂੰ ਚੀਜ਼ਾਂ ਮਿਲਣੀਆਂ Wada Depot 'ਚ ਮਿਲਣੀਆਂ ਹੈਗੀਆਂ। ਇਹ ਵੀ ਆਪਾਂ ਤੁਹਾਨੂੰ 1800 ਤੇ 50 ਰੁਪਏ ਵਿੱਚ ਦੇਣਾ ਹੈਗਾ।
ਆਹ ਹੁਣ ਚੈੱਕ ਕਰੋ ਤੁਸੀਂ, ਆਹ ਪਹਿਲਾਂ ਤੁਸੀਂ ਸੂਟ ਦੇਖ ਲਓ, ਦੇਖ ਲਿਆ ਜੀ, ਫਰੰਟ, ਘੇਰਾ, ਬਾਹਾਂ ਤੇ ਕੰਮ। ਹੁਣ ਜਿਹੜੀ ਮੇਨ ਚੀਜ਼ ਤੁਹਾਨੂੰ ਦਿਖਾਉਣੀ ਹੈ, ਦੁਪੱਟਾ ਚੈੱਕ ਕਰ ਲਓ। ਆਹ ਦੇਖੋ ਕਿੰਨੇ ਦਾ ਸੂਟ ਆ ਜੀ ਇਹ ਬਾਜ਼ਾਰ 'ਚ? ਇਹ ਹੈਗਾ 7000 ਦਾ ਸੂਟ, ਇਹ ਹੈਗਾ 7200 ਦਾ, 6800 ਦਾ। Wada Depot ਦੇ ਹੈਵੀ ਦੁਪੱਟੇ, designer suits, ਆਹ ਰੇਟ ਤੁਹਾਨੂੰ ਕਰਤਾ 2650, 2650 ਦੇ ਵਿੱਚ ਦੇ ਦਿਆਂਗੇ।
ਆਪਾਂ ਤੁਹਾਨੂੰ ਕਾਟਨ ਦਾ ਸੂਟ ਦੇਣਾ ਹੈਗਾ 1650 ਰੇਂਜ। ਕਿੰਨੇ ਕਿੰਨੇ ਸੋਹਣੇ ਜੈਪੁਰੀ ਸਟਾਈਲ ਆ ਚੁੱਕੇ ਹੈਗੇ, ਨਾਲ ਦੇਖੋ ਬਾਟਮ ਪ੍ਰਿੰਟ ਆ ਚੁੱਕੀ ਹੈਗੀ ਆ, ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ। ਇਹ ਵੀ ਆਪਾਂ ਤੁਹਾਨੂੰ 1650 ਦੇਣਾ ਹੈਗਾ, ਤੁਹਾਨੂੰ ਵੱਖੋ ਵੱਖ ਡਿਜ਼ਾਈਨ ਵਿੱਚ ਮਿਲ ਜਾਣੀ ਹੈਗੀ ਆ।
ਆ ਵੀ ਚੈੱਕ ਕਰ ਲਓ ਜੀ, ਸਿੰਪਲ ਦਾ ਸਿੰਪਲ ਬੁਟੀਕ ਸੂਟ। ਕੁੜੀਆਂ ਕਹਿੰਦੀਆਂ ਸਾਨੂੰ ਹਲਕਾ ਜਿਹਾ ਗਲੇ ਤੇ ਕੰਮ ਦੇ ਦਿਓ, ਹਲਕਾ ਜਿਹਾ ਘੇਰੇ ਦੇ ਦਿਓ, ਕੱਪੜਾ ਚੰਗਾ ਹੋਵੇ ਨਾਲ ਲੱਗਾ, ਐਦਾਂ ਦੇ ਸੂਟ ਉਹ ਵੀ ਸਾਡੇ ਕੋਲ ਹੈਗੇ ਆ। ਜੇ ਤੁਸੀਂ ਚਾਹੋਗੇ ਵੀ ਭਾਰੇ ਭਾਰੇ ਸੂਟ ਚਾਹੀਦੇ ਆ, ਉਹ ਵੀ ਸਾਡੇ ਕੋਲ ਹੈਗੇ ਆ। ਸਲੋ ਜੀ, ਇੱਕ ਆਹ ਦੇਖੋ ਜੀ, ਤੋਹਫਾ ਪੂਰਾ ਲੱਦਿਆ ਪਿਆ, ਜਿੱਦਾਂ ਟਰਾਲੀ ਗੰਨਿਆਂ ਨਾਲ ਲੱਦੀ ਹੁੰਦੀ ਆ। ਕੋਈ ਇਹਦਾ ਰੇਟ 3500 3600 ਨਹੀਂ ਹੈਗਾ, ਇਹਦਾ ਰੇਟ ਸਿਰਫ 1495। ਚੈਲੰਜ ਕਰਦੇ ਆ ਜੇ ਪੂਰੇ ਪੰਜਾਬ ਦੇ ਵਿੱਚ ਕੋਈ ਦੁਕਾਨਦਾਰ ਇਸ ਭਾਅ ਦੇ ਸੂਟ ਦੇ ਦੇਵੇ।
ਆ ਦੇਖੋ ਸ਼ਿਮਰ ਦਾ ਸੂਟ ਆ ਚੁੱਕਾ ਭਾਜੀ, ਕਿੰਨਾ ਸੋਹਣਾ ਸਟਾਫ ਆ ਚੁੱਕਾ ਹੈਗਾ, ਪਿਓਰ, ਠੀਕ ਹੈ, ਡੀਸੈਂਟ ਪੀਸ ਤੁਹਾਨੂੰ ਮਿਲਣੇ ਹੈਗੇ ਆ। ਇਹ ਆਪਾਂ ਤੁਹਾਨੂੰ ਦੇਣਾ 4000 ਮਿਲਦਾ, ਆਪਾਂ 2900 ਤੇ 50 ਰੁਪਏ ਦੇਣਾ ਹੈਗਾ। ਤੇ ਆਪਾਂ ਚੁੰਨੀ ਦੀ ਗੱਲ ਕਰ ਲਈਏ, ਚੁੰਨੀਆਂ ਦੇਖੋ ਕਿੰਨੀ ਸੋਹਣੀਆਂ ਆ ਚੁੱਕੀਆਂ, ਚਿਨੌਨ ਦੀਆਂ ਖੁੱਲ੍ਹੀ ਡੁੱਲੀਆਂ, ਅਲੱਗ ਅਲੱਗ ਤੁਹਾਨੂੰ ਆਰਟੀਕਲ, ਅਲੱਗ ਅਲੱਗ ਡਿਜ਼ਾਈਨ ਮਿਲਣੇ ਹੈਗੇ ਆ।
ਇਸ ਵੇਲੇ ਹਨਾ ਵੈਸੇ ਆ ਟ੍ਰੈਂਡ ਬੜਾ ਚੱਲਦਾ ਜੀ, ਸ਼ਿਮਰ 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 ਕਹਿੰਦੇ ਲੈਣਾ ਜੀ, ਸ਼ਿਮਰ ਦਾ ਸੂਟ ਲੈਣਾ, ਡਿਜ਼ਾਈਨਰ ਚੀਜ਼ਾਂ ਆ, ਕੱਪੜਾ ਟੌਪ ਦਾ, ਦੁਪੱਟੇ ਟੌਪ ਦੇ, ਰੇਟ ਇਹਦਾ ਸਿਰਫ 2295। ਇਹ ਜਿਹੜੇ ਰਾਇਲ ਕੁੜੀਆਂ ਲੇਡੀਜ਼ ਉਹ ਹੀ ਪਾਉਂਦੀਆਂ। ਦੁਪੱਟਾ ਦੇਖੋ ਕਿੰਨਾ ਸੋਹਣਾ ਨਾਲ ਮੈਚ ਕਰਤਾ ਨਾ। ਇਹ 5000, 7000, 6000 ਇਦਾਂ। Wada Depot ਰੇਟ ਸਿਰਫ 2650 ਆ ਜੀ, 2650 ਚ ਚੱਕ ਲਓ ਸੂਟ ਇਹ ਵੀ।
ਆਹ ਦੇਖੋ 2950 ਕਿੰਨਾ ਸੋਹਣਾ ਹੋਰ ਆ ਚੁੱਕਾ ਹੈ, ਸ਼ਿਮਰ ਦਾ ਸੂਟ ਆ ਚੁੱਕਾ ਹੈਗਾ, ਬਹੁਤ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ ਆ, ਡਿਜ਼ਾਈਨ ਤੁਹਾਨੂੰ ਵੱਖੋ ਵੱਖਰੀ ਮਿਲਣੀ ਹੈਗੀ ਆ ਤੇ ਅਲੱਗ ਅਲੱਗ ਤੁਹਾਨੂੰ ਇਹਦੇ ਵਿੱਚ ਸਟਾਈਲ ਮਿਲਣਾ ਹੈਗਾ। ਦੇਖੋ ਕਿੰਨਾ ਸੋਹਣਾ ਵਰਕ ਆ ਚੁੱਕਾ ਹੈਗਾ, ਨਾਲੇ ਗੋਟਾ ਪੱਤੀ ਦਾ ਕੰਮ ਕੀਤਾ ਹੈਗਾ।
ਭਾਜੀ ਤੁਸੀਂ 2950 ਕਹਿੰਦੇ ਹੋ, ਆ ਦੇਖੋ ਉਹਦੇ ਨਾਲ ਦੀ ਭੈਣ ਦੂਜਾ ਸੂਟ ਵਾਲਾ ਲਿਆਂਦਾ ਸੀ, ਇਹ ਅਸੀਂ ਦੇ ਦੇਣਾ ਹੈਗਾ 2650 ਚ।
ਦੇਖੋ 3450 ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ, ਪਿਓਰ ਦੇ ਸੂਟ ਆ ਚੁੱਕੇ ਹੈਗੇ ਆ। ਦੇਖੋ ਕਿੰਨਾ ਸੋਹਣਾ ਨੈਕ ਬਣਿਆ ਹੈਗਾ ਤੇ ਨਾਲ ਦੇਖੋ ਕਿੰਨਾ ਸੋਹਣਾ ਘੇਰਾ ਵੀ ਆ ਚੁੱਕਾ ਤੇ ਬਾਜੂ ਵੀ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ। ਤੇ ਆਪਾਂ ਦੁਪੱਟੇ ਦੀ ਗੱਲ ਕਰ ਲਈਏ, ਦੁਪੱਟਾ ਵੀ ਨਾਲ ਬਹੁਤ ਸੋਹਣਾ ਆ ਚੁੱਕਾ ਹੈਗਾ। ਇਹ ਵੀ ਆਪਾਂ ਤੁਹਾਨੂੰ ਦੇਣਾ 3400 ਤੇ 50 ਰੇਂਜ 'ਚ।
ਆਹ ਦੇਖੋ 32 3200, 35 3500 ਬਾਜ਼ਾਰ 'ਚ ਇਦਾਂ ਚੱਲਦਾ।
ਸਾਡਾ ਰੇਟ 1600 ਤੇ 50 ਰੁਪਏ ਆ। ਭਾਜੀ, ਸੂਟ ਬਹੁਤ ਦਿਖਾਤੇ, ਕੁਛ ਰੈਡੀਮੇਡ ਦੇ ਵਿੱਚ ਵੀ ਦਿਖਾ ਦਿਓ ਨਾ ਕੋਈ ਚੰਗੀ ਜਿਹੀ ਚੀਜ਼।
ਉਹ ਵੀ ਤੁਹਾਨੂੰ ਦਿਖਾਣੇ ਆ ਕਿ ਆਹ ਸੂਟ ਤਾਂ ਆਪਾਂ ਦਿਖਾਣੇ ਹੈਗੇ ਆ। ਦੇਖੋ ਕਿੰਨੇ ਸੋਹਣੇ ਲਵੈਂਡਰ ਸ਼ੇਡ ਆ ਚੁੱਕੇ ਹੈਗੇ ਆ, ਬਹੁਤ ਆਰਟੀਕਲ ਸੋਹਣੇ ਸੋਹਣੇ ਆ ਚੁੱਕੇ ਹੈਗੇ। ਬਾਕੀ ਥੋੜਾ ਜਲਦੀ ਜਲਦੀ ਆਉਣ ਦੀ ਵਿਜ਼ਿਟ ਕਰਿਆ ਕਰੋ। ਤੁਸੀਂ ਰੈਡੀਮੇਡ ਦੀ ਗੱਲ ਕੀਤੀ ਹੈਗੀ ਆ, ਆਹ ਦੇਖੋ ਭਾਈ, ਆਪਾਂ ਤੁਹਾਨੂੰ ਦਿਖਾਉਂਦੇ ਰੈਡੀਮੇਡ ਕਿੰਨਾ ਸੋਹਣਾ ਆ ਚੁੱਕਾ ਹੈਗਾ। ਸ਼ਰਾਰਾ ਸੂਟ ਪ੍ਰਿੰਟਡ ਆ ਚੁੱਕਾ, ਦੇਖੋ ਫਰੰਟ ਦੇਖੋ ਤੇ ਨਾਲ ਦੇਖੋ ਬੈਕ ਦੇਖੋ ਕਿੰਨੀ ਟੋਰੀ ਆ ਚੁੱਕੀ ਹੈਗੀ ਆ। 895 ਸੀਤਾ ਸਿਲਾਈ ਜਾਣਾ, 895 ਬਾਅਦ ਸਟਿਚਿੰਗ ਲੱਗ ਜਾਂਦੀ 1000 1200 ਰੁਪਈਆ।
35-3500 ਚ ਵਿਕਣ ਵਾਲੇ ਸ਼ਰਾਰੇ ਸੂਟ ਲੈ ਜਾਓ 895 ਚ। ਰੰਗ ਬਹੁਤ ਆ, ਡਿਜ਼ਾਈਨ ਬਹੁਤ ਜ਼ਿਆਦਾ ਹੈਗੇ ਇਹਦੇ ਵਿੱਚ।
ਡਿਜ਼ਾਈਨਿੰਗ ਤੁਹਾਨੂੰ ਕਾਫੀ ਮਿਲਣੀ ਹੈਗੀ ਆ, ਹਰ ਤਰ੍ਹਾਂ ਤੁਹਾਨੂੰ ਸਟਾਈਲ ਮਿਲਣੇ ਹੈਗੇ, ਹਰ ਤਰ੍ਹਾਂ ਤੁਹਾਨੂੰ ਆਰਟੀਕਲ ਮਿਲਣੇ ਹੈਗੇ ਆ। ਸਿਰਫ 895 'ਚ, ਜਲਦੀ ਜਲਦੀ ਆਇਓ ਥੋੜਾ।
ਇੱਕ ਹੋਰ ਪਟਾਕਾ ਪਾਤਾ ਇੱਥੇ। ਆਹ ਦੇਖੋ, ਫਰੰਟ ਸਾਰਾ ਹੈਵੀ ਆ, ਬੈਕ ਚੈੱਕ ਕਰ ਲਓ ਸਾਰੀ ਹੈਵੀ। 5500 ਰੁਪਈਆ ਬਾਜ਼ਾਰ ਦੇ ਵਿੱਚ ਆ ਇਸ ਫਰੋਕ ਸੂਟ ਦਾ, ਸ਼ਰਾਰੇ ਸੂਟ ਦਾ। ਸਾਡਾ ਰੇਟ ਹੈਗਾ ਸਿਰਫ 1300 ਰੁਪਈਆ। ਆ ਚੈੱਕ ਕਰ ਲਓ ਜੀ, 1300 ਦੇ ਵਿੱਚ ਦੇ ਰਹੇ ਆ ਤੁਹਾਨੂੰ ਇੰਨਾ ਹੈਵੀ।
ਇਹ ਵੀ 1300 ਦੇਣਾ। ਦੇਖੋ ਕਿੰਨਾ ਸੋਹਣਾ ਆਰਟੀਕਲ ਆ ਚੁੱਕਾ, ਨਾਲੇ ਧਾਗੇ ਦਾ ਕੰਮ ਕੀਤਾ, ਨਾਲੇ ਚਮਕਦਾ ਪੂਰੀ ਹੈਗੀ ਆ। ਭਾਵੇਂ ਤੁਸੀਂ ਹਨੇਰੇ ਵਿੱਚ ਪਾਏ ਘੁੰਮੀ ਚਲੋ ਮਾਰਾ, ਇਹ ਨਹੀਂ ਕਿ ਸ਼ਾਈਨਿੰਗ ਘੱਟ ਜਾਣੀ ਇਹਦੀ, ਸ਼ਾਈਨਿੰਗ ਇਹਦੀ ਇਦਾਂ ਰਹਿਣੀ ਹੈਗੀ ਆ। ਡਿਜ਼ਾਈਨਿੰਗ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ ਤੇ ਰੇਟ ਸਿਰਫ 1300 ਰੁਪਏ।
ਆਹ ਲਓ, ਇੱਕ ਹੋਰ ਦੇਖੋ ਤੋਹਫਾ। ਇਹ ਕਿੰਨੇ ਦਾ ਜੀ? ਇਹ ਵੀ ਤੁਹਾਨੂੰ ਦਿੱਤਾ 895 ਦੇ ਵਿੱਚ। 895 ਦੇ ਵਿੱਚ ਰੈਡੀਮੇਡ ਚੱਕ ਲਓ, ਆਫਰਾਂ ਲੱਗੀਆਂ, ਇਹ ਬਾਰ-ਬਾਰ ਮੌਕੇ ਮਿਲਣੇ ਨਹੀਂ ਹੈਗੇ। ਆਹ ਦੇਖੋ, ਉਦੋਂ ਵੀ ਹੈਵੀ ਚੀਜ਼ ਆ ਗਈ ਆ, ਮਿਰਰ ਵਰਕ ਕੀਤਾ ਹੈਗਾ ਸਾਰਾ, ਫਰੰਟ ਹੈਵੀ ਹੈਗਾ। ਇਹਦਾ ਰੇਟ ਹੈਗਾ 1500। 1500 ਦੇ ਵਿੱਚ ਇਦਾਂ ਦੀਆਂ ਤੁਸੀਂ ਡਰੈਸਾਂ ਲੈ ਸਕਦੇ। ਕੋਈ ਤੁਸੀਂ ਜਾਣਕਾਰੀ ਲੈਣੀ ਆ, ਸਾਡਾ ਇੰਸਟਾਗ੍ਰਾਮ ਤੇ ਪੇਜ Wada Depot ਹੈਗਾ, ਫੇਸਬੁੱਕ ਤੇ ਪੇਜ, YouTube ਤੇ ਵੀ ਹੈਗਾ ਸਾਡਾ ਚੈਨਲ, ਉਹਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਓ। ਰੋਜ਼ ਦੀ ਨਵੀਂ ਅਪਡੇਟ ਭਾਜੀ ਦਿੰਦੇ ਆ, ਨਵੀਆਂ ਨਵੀਆਂ ਰੀਲਾਂ ਪਾਉਂਦੇ ਆ, ਟੌਪ ਦੀਆਂ ਚੀਜ਼ਾਂ ਪਾਉਂਦੇ ਆ। ਬਹੁਤ ਇੱਥੇ ਮਾਡਲ, ਐਕਟਰ, ਸਿੰਗਰ ਸਾਰੇ ਆ ਰਹੇ ਆ, ਹੀਰੋ ਆ ਰਹੇ ਆ, ਕਿਉਂਕਿ ਇਹ ਇੱਕ ਟੌਪ ਦਾ ਲੋਕੇਸ਼ਨ ਆ, ਟੌਪ ਦਾ ਸ਼ੋਰੂਮ ਆ, ਰੇਟ ਮਿੱਟੀ ਤੇ ਪਾਇਆ। ਤੁਸੀਂ ਵੀ ਆ ਜਾਓ, ਤੁਹਾਡੀ ਵੇਟ ਕਰਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV BANGA।